ਚੌਣ ਮੈਦਾਨ ਪਖਿਆ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੇ ਆਪਣੇ ਕਰ ਕਮਲਾ ਨਾਲ ਦਫਤਰਾ ਕੀਤਾ ਉਦਘਾਟਨ ਆਰਦੀਆ ਜਨਤਾ ਪਾਰਟੀ ਜਿੰਦਾਬਾਦ ਜਿੰਦਾਬਾਦ ਭਾਈ ਹੱਥ ਪਿੱਛੇ ਕਰੋ ਅਨੀਤਾ ਸੋਮ ਪ੍ਰਕਾਸ਼ ਦਾ ਸਰਕਾਰ ਜਿੰਦਾਬਾਦ ਅੱਜ ਹੁਸ਼ਿਆਰਪੁਰ ਵੀ ਪਾਤੀ ਜਨਤਾ ਪਾਰਟੀ ਦਾ ਮੇਨ ਹੈੱਡ ਆਫਿਸ ਜਿਹੜਾ ਖੋਲਿਆ ਗਿਆ ਆ ਔਰ ਤੁਸੀਂ ਦੇਖ ਰਹੇ ਹੋ ਕਿ ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਐਸੇ ਉਤਸ਼ਾਹ ਨੂੰ ਲੈ ਕੇ ਉਹਦਾ ਪੂਰਾ ਪ੍ਰਚਾਰ ਜਿਹੜਾ ਸਾਡਾ ਚੱਲਣਾ ਆ ਸਾਰੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਆ ਔਰ ਮੈਨੂੰ ਜ਼ਰੂਰੀ ਆਸ ਹੈ ਕਿ ਸਾਡਾ ਇੱਕ ਇੱਕ ਵਰਕਰ ਜਿਹੜਾ ਘਰ ਘਰ ਜਾ ਕੇ ਪ੍ਰਚਾਰ ਕਰੂਗਾ ਔਰ ਅਸੀਂ ਮੋਦੀ ਜੀ ਦੀ ਇਸ ਜਿੱਤ ਨੂੰ ਭਾਰਤੀ ਜਨਤਾ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਵਾਂਗੇ ਮੈਨੂੰ ਕੋਈ ਵੱਡੇ ਲੀਡਰ ਨਹੀਂ ਆ ਰਹੇ ਨਹੀਂ ਕਰ ਰਹੇ ਜਰੂਰ ਆਉਗੇ ਜੀ ਜਰੂਰ ਆਉਗੇ ਕਿਨਾਂ ਵੀ ਮੀਟਿੰਗ ਤੇ ਜਾਣਾ ਹੈ हले फाइनल होना है जी हले बहुत दिन पे है और जरूर की मैम मतलब लेके आओगे लोगों के हर देखो हुशियारपुर हल्के लिए सोम प्रकाश जी ने बहुत कम किए ਔਰ ਹੁਣ ਜਦੋਂ ਮੈਂ ਪਬਲਿਕ ਵਿੱਚ ਜਾਊਂਗੀ ਜੋ ਵੀ ਉਹਨਾਂ ਦੇ ਮੁੱਦੇ ਹੋਊਗੇ ਉਹਨਾਂ ਦੇ ਉੱਤੇ ਆਉਣ ਵਾਲੇ 5 ਸਾਲਾਂ ਵਿੱਚ ਕੰਮ ਕੀਤਾ ਜਾਊਗਾ ਮੈਮ ਵੋਜਪੁਰੀ 스타 ਕਲਾਕਾਰ ਆਉਣਗੇ ਚੋਣ ਪ੍ਰਚਾਰ ਲਈ ਉਹ ਜਾਖੂਰ ਵੋਜਪੁਰੀ 스타 ਕਲਾਕਾਰ ਆਉਣਗੇ ਮੈਂ ਇਹ ਤੱਕ ਵੋਜਪੁਰੀ ਵੀ ਆਣਗੇ ਵੱਡੇ ਲੀਡਲ ਵੀ ਆਣਗੇ ਜਿਹੜੀ ਤੁਸੀਂ ਆਖਦੇ ਹੋ ਉਹ ਵੱਡੇ ਲੀਡਲ ਆਣਗੇ ਠੀਕ ਸਾਬਲਾ ਜੀ ਅੱਜ ਇੱਥੇ ਆਏ ਨੇ ਜੀ ਖੁਦ ਘਰ ਤੋਂ ਰੋ ਵਿੱਚ ਸਾਬਲਾ ਜੀ ਬੜੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਵੀ ਬੇਨਤੀ ਦਿੱਤੀ ਆ ਫਿਰ ਵੀ ਉਹਨਾਂ ਨਾਲ ਲੈ ਕੇ ਆਵਾਂਗੇ ਗੱਲਾਂ ਬਦਾਰ ਕਰਨ ਦੇ ਅੱਜ ਹੋ ਰਿਹਾ ਚੋਣਾਂ ਦੀ ਰਸਮ ਸ਼੍ਰੀ ਲਧੇਨ ਨੀਤਾ ਸੋਧਾ ਜੀ ਆ ਪਰ ਇਹ ਦਰਗਜ਼ੋਰ ਔਰ ਜਿਹਨਾਂ ਨੇ ਸਨਿਆਪ ਪਹੁੰਚ ਗਏ ਸਾਰੇ ਹੀ ਲੋਕ ਇੱਥੇ ਪਹੁੰਚੇ ਆ ਬਹੁਤ ਉਤਸ਼ਾਹ ਵਾਲਾ ਵਾਤਾਵਰਣ ਸੀਗਾ ਔਰ ਧਾਰਮਿਕ ਰੀਤੀ ਰਿਵਾਜ ਨਾਲ ਅਗੇ ਅੱਗੇ ਕੱਟ ਨਾ ਹੈਗਾ ਔਰ ਸੁੰਬਰ ਕਾਚੀ ਨੇ ਵੀ ਹਾਰਪੁਰ ਵਾਸਤੇ ਪਾਰਲੀਮੈਂਟਰੀ ਹਲਕੇ ਵਾਸਤੇ ਬਹੁਤ ਹੀ ਕੁਝ ਕੀਤਾ ਲੰਬੀ ਨਿਸ਼ਚਾਤਾ ਜਾਨੇ ਔਰ ਨੀਤਾ ਸੌਂਪਰ ਕਾਚੀ ਵੀ ਜਿਹੜੇ ਹਮੇਸ਼ਾ ਹੀ ਪਬਲਿਕ ਦੇ ਸਨਮਾਨ ਦੇ ਗ੍ਰਸਟ ਰੱਖ ਗਏ ਬਹੁਤ ਜ਼ਿਆਦਾ ਉਹ ਕੇ ਉਹਨਾਂ ਕੰਮਾਂ ਨੂੰ ਵੀ ਵਿਧਾਨਗੇ ਔਰ ਨਵੇਂ ਵੀ ਜੋ ਜਨਤਾ ਦੀ ਮੰਗ ਹੋਊਗੀ ਉਹ ਕਰਨਗੇ ਆਮ ਲੋਕਾਂ ਦੇ ਮਨਾਂ ਚ ਆਪੇ ਇਹ ਮੋਦੀ ਸਰਕਾਰ ਨੂੰ ਵੋਟ ਪਾਣੀ ਮੋਦੀ ਸਰਕਾਰ ਦੁਬਾਰਾ ਆਵੇ ਤੇ ਮੋਦੀ ਸਰਕਾਰ ਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਪਾਰਟੀ ਨੇ ਇਹਨਾਂ ਨੂੰ ਜੀਵਨ ਦਾ ਬਖਸ਼ਿਸ਼ ਨਿਗਰਦਾਤਾ ਆਮ ਲੋਕਾਂ ਨੂੰ ਪੁਰਾ ਜਿਹੀ ਲਾ ਕੇ ਬਹੁਤ ਨਿਮੜਾ ਬਹੁਤ ਮਾਤਨ ਆਜ ਕੀ ਅਸੀਂ ਐਸੀਡ ਦਿੱਤਾਗੇ ਚਲੋ ਹੇ ਡਾਕਟਰ ਫੁੱਲਿਆ ਜੀ ਆਪਾਂ ਕੀ ਕਰਾਂ ਅੱਜ ਭਾਰਤੀ ਜਨਤਾ ਪਾਰਟੀ ਦਾ ਸ਼੍ਰੀਮਤੀ ਅਨੀਤਾ ਸੂਮਪ੍ਰਕਾਸ਼ ਜਿਨ੍ਹਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਐਮਪੀ ਦਾ ਜਿਹੜਾ ਟਿਕਟੋ ਹਸਰਪੁਰ ਲੋਕ ਸਭਾ ਤੋਂ ਦਿੱਤਾ ਹੈ ਉਸ ਦਾ ਜਿਹੜਾ ਦਫਤਰ ਦਾ ਗਠਨ ਕੀਤਾ ਗਿਆ ਸਾਰੇ ਵਿੱਚ ਜਿਹੜਾ ਹੈ ਬਹੁਤ ਹੀ ਹਮ ਹਮਾ ਕੇ ਸਾਰੇ ਪਹੁੰਚੇ ਨੇ ਬੜਾ ਹਰਸ ਤੇ ਹੁਲਾਸ ਹੈ ਔਰ ਸਾਰੇ ਚੜ੍ਹਦੀ ਕਲਾ ਚ ਨੇ ਔਰ ਸਾਰੇ ਜਿਹੜੇ ਆ ਮੈਡਮ ਮਨੀਤਾ ਸੋਮਪ੍ਰਕਾਸ਼ ਨੂੰ ਜਤਾਉਣ ਲਈ ਕਬਾਬ ਆ ਪਰ ਹੋਏ ਹੋਏ ਨੇ ਬੜਾ ਖੁਸ਼ੀ ਦਾ ਮਾਹੌਲ ਹੈ ਅੱਜ ਹਵਨ ਹੋਇਆ ਹੈ ਪਰਮਪਿਤਾ ਪ੍ਰਮਾਤਮਾ ਦਾ ਵੀ ਓਟ ਆਸਰਾ ਲੈ ਕੇ ਜਿਹੜਾ ਹਵਨ ਜਿਹੜਾ ਆ ਉਸ ਦਾ ਜਿਹੜਾ ਹੈ ਸੂਭ ਰੰਭ ਜਿਹੜਾ ਹੈ ਭਵਨ ਦੇ ਨਾਲ ਕੀਤਾ ਗਿਆ ਦਫਤਰ ਖੁੱਲਿਆ ਹੈ ਹਾਂਜੀ ਆਸੇ ਚੱਬਿਆ ਹਲਕੇ ਦੇ ਵਿੱਚ ਮੰਡਲ ਜਿਹੜੀ ਆ ਜਿਹੜੀ ਬੂਥ ਰਚਨਾ ਕੀਤੀ ਹੋਈ ਆ ਬੂਥ ਸਮੇਲਨ ਵੀ ਹੋ ਚੁੱਕਾ ਤੇ ਸਭ ਤੋਂ ਪਹਿਲਾ ਬੂਥ ਸਿਮੇਲਨ ਜਿਹੜਾ ਲੋਕ ਸਭਾ ਦਾ ਅਸੀਂ ਕੀਤਾ ਹੈ ਮੰਡਲ ਜੱਬੇ ਵਾਲ ਹਲਕੇ ਦਾ ਤਿੰਨੇ ਮੰਡਲਾਂ ਦੇ ਚਾਰੇ ਮੰਡਲਾਂ ਦੇ ਪ੍ਰਧਾਨਾਂ ਨੇ ਤੇ ਉਸ ਤੋਂ ਬਾਅਦ ਅਜੇ ਤਾਂ ਸੋਮ ਪ੍ਰਕਾਸ਼ ਜੀ ਇੱਥੇ ਜਿਹੜਾ ਹੈਗਾ ਜੱਬੇ ਵਾਲ ਹਲਕੇ ਦੇ ਵਿੱਚ ਆ ਵੀ ਗਏ ਨੇ ਤੇ ਸਾਡੇ ਦਫਤਰ ਚ ਆਏ ਸਨ ਤੇ ਸਾਰੇ ਜਿੰਨੇ ਧਾਰਮਿਕ ਸਥਾਨ ਨੇ ਲਗਭਗ ਜੱਬੇਵਾਲ ਦੇ ਸਾਰਾ ਉਹਨਾਂ ਨੂੰ ਬਜਟ ਕਰਾਇਆ ਹੈ ਸਾਰਾ ਜਿਹੜਾ ਇਲਾਕਾ ਖੁਸ਼ ਹੈ ਸਾਰੇ ਲੋਕ ਜਿਹੜੇ ਚਾਹੁੰਦੇ ਨੇ ਕਿ ਨੀਤਾ ਸੋਮ ਪ੍ਰਕਾਸ਼ ਜੀ ਹੈ ਵੱਡੀ ਵੱਡੀ ਲੀਡ ਦੇ ਨਾਲ ਦਿਖਾਣਾ ਹੈ ਕਿਉਂਕਿ ਪਹਿਲੀ ਵਾਰ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਇਕੱਲੀ ਲੜ ਰਹੀ ਹੈ ਪਹਿਲਾਂ ਜਿਹੜਾ ਅਕਾਲੀ ਦਲ ਨਾਲੋਂ ਵੱਖ ਹੋ ਕੇ ਲੜ ਰਹੇ ਨੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਕਿ ਐਤਕੀਂ ਰੋਲ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਜਪਾਇਆ ਜਾਵੇਗਾ ¡Gracias! <music>